ਬਾਹਰ ਦਾ ਕਰਕੇ ਪਰਿਵਾਰ ਨੇ ਆਪਦੀ ਕੋਠੀ ਵੇਚਣੀ ਹੈ ਜੀ। ਬਹੁਤ ਵਧੀਆ ਸੋਹਣੀ ਕੋਠੀ ਹੈ, ਸਾਰਾ ਕੰਮ ਮਾਲਕ ਨੇ ਬਹੁਤ ਚਾਵਾਂ ਦੇ ਨਾਲ ਕਰਵਾਇਆ ਹੋਇਆ ਸੀ। ਤੁਸੀਂ ਦੇਖੋਗੇ, ਤੁਸੀਂ ਦੇਖਦੇ ਰਹਿ ਜਾਓਗੇ, ਇੰਨੀ ਸੋਹਣੀ ਕੋਠੀ ਹੈ ਜੀ। ਬਾਕੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਵੀਡੀਓ 'ਚ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 7380 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪੂਰੀ ਸੋਹਣੀ ਕੋਠੀ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸੋਹਣੇ ਏਰੀਆ 'ਚ ਬਣੀ ਹੋਈ ਹੈ, ਸੋਹਣੀ ਕੋਠੀ ਹੈ ਜੀ। ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜੀ। ਬਾਕੀ ਇੱਕ ਵਾਰੀ ਤੁਸੀਂ ਕੋਠੀ ਨੂੰ ਦੇਖਿਓ ਜ਼ਰੂਰ, ਜਿੰਨੇ ਤੁਸੀਂ ਪਹੁੰਚੇ ਹੋ ਜੀ। ਲਾਸਟ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ, ਤੁਹਾਨੂੰ ਕੋਠੀ ਪਸੰਦ ਆਊਗੀ, ਕੋਠੀ ਦਾ ਏਰੀਆ ਪਸੰਦ ਆਊਗਾ। ਬਾਕੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਜਿਹੜਾ ਬਾਹਰ ਰਸਤਾ ਲੱਗਦਾ ਸੀ, ਰਸਤੇ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਕੋਠੀ ਪਾਈ ਹੋਈ ਹੈ। ਸਾਰਾ ਕੰਮ ਕੋਠੀ ਦਾ ਬਹੁਤ ਸੋਹਣਾ ਮਾਲਕ ਨੇ ਕਰਵਾ ਰੱਖਿਆ ਸੀ। ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ। ਵਿਹੜਾ ਖੁੱਲ੍ਹਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਜਿਹੜਾ ਬਾਹਰ ਰਸਤਾ ਲੱਗਦਾ, ਰਸਤੇ ਤੋਂ ਉੱਚਾ ਵਿਹੜਾ ਹੈ ਤੇ ਵਿਹੜੇ ਤੋਂ ਉੱਚੀ ਇਹਨਾਂ ਨੇ ਕੋਠੀ ਪਾਈ ਹੋਈ ਹੈ ਜੀ। ਬਾਹਰਲੀ ਸਾਈਡ ਵੀ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ, ਉੱਤੇ ਜਾਣ ਵਾਸਤੇ ਬਾਹਰਲੀ ਸਾਈਡ ਤੋਂ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਬਾਕੀ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਅੰਦਰ ਦਾ ਮਾਹੌਲ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ, ਸਾਰਾ ਕੁਝ ਚੈੱਕ ਕਰੋ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਜੀ, ਥੱਲੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਜੀ। ਬਾਕੀ ਰਸੋਈ ਇੱਕ ਵਾਰੀ ਦੇਖੋ ਜੀ, ਬਹੁਤ ਸੋਹਣਾ ਮਾਲਕ ਨੇ ਰਸੋਈ ਦਾ ਕੰਮ ਕਰਵਾ ਰੱਖਿਆ। ਹਰ ਇੱਕ ਕੰਮ ਤੁਸੀਂ ਚੈੱਕ ਕਰੋ ਜੀ, ਲੱਕੜ ਦਾ ਕੰਮ, ਜਿਹੜੀਆਂ ਕੰਧਾਂ ਤੇ ਟਾਈਲਾਂ ਲੱਗਦੀਆਂ ਸੀ ਉਹ ਵੀ ਤੁਸੀਂ ਇੱਕ ਵਾਰੀ ਚੈੱਕ ਕਰੋ। ਬਾਕੀ ਬਹੁਤ ਸੋਹਣਾ ਰੰਗ ਮਾਲਕ ਨੇ ਕਰਵਾਇਆ ਹੋਇਆ ਸੀ, ਬਹੁਤ ਸੋਹਣੀ ਆਪਾਂ ਨੂੰ ਚਿਮਨੀ ਲੱਗੀ ਹੋਈ ਮਿਲ ਜੂਗੀ। ਬਾਕੀ ਤੁਸੀਂ ਸਾਰਾ ਕੰਮ ਦੇਖ ਹੀ ਰਹੇ ਹੋ ਜੀ। ਤੁਹਾਨੂੰ ਕੋਠੀ ਸਾਰਿਆਂ ਨੂੰ ਪਸੰਦ ਆਊਗੀ, ਕੋਠੀ ਦਾ ਏਰੀਆ ਤੁਹਾਨੂੰ ਪਸੰਦ ਆਊਗਾ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸਦਾ ਜੀ। ਬਾਕੀ ਤੁਸੀਂ ਕੋਠੀ ਨੂੰ ਇੱਕ ਵਾਰੀ ਦੇਖੋ ਜੀ, ਲੋਬੀ ਏਰੀਆ ਚੈੱਕ ਕਰੋ ਜੀ ਤੇ ਡਾਈਨਿੰਗ ਏਰੀਆ ਇੱਕ ਪਾਸੇ ਵਧੀਆ ਆਪਾਂ ਨੂੰ ਮਿਲ ਜੂਗਾ। ਬਾਕੀ ਰਸੋਈ ਪੂਰੀ ਖੁੱਲੀ ਡੁੱਲੀ ਤੇ ਪੂਰੀ ਵਧੀਆ ਮਿਲ ਜੂਗੀ। ਵਧੀਆ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ, 242 ਗਜ਼ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਜੀ। ਰਜਿਸਟਰੀ ਵਾਲੀ ਇਹ ਜਗ੍ਹਾ ਹੈ ਤੇ ਪੂਰੀ ਸੋਹਣੀ ਕੋਠੀ ਹੈ ਜੀ ਤੇ ਤੁਸੀਂ ਸਾਰਾ ਕੁਝ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਜੇ ਆਪਾਂ ਬੈੱਡਰੂਮਾਂ ਦੀ ਗੱਲ ਕਰੀਏ ਜੀ ਤਾਂ ਟੋਟਲ ਆਪਾਂ ਨੂੰ 4 ਬੈੱਡਰੂਮ ਦੇਖਣ ਨੂੰ ਮਿਲ ਜਾਣਗੇ। 2 ਬੈੱਡਰੂਮ ਥੱਲੇ ਨੇ, 2 ਬੈੱਡਰੂਮ ਉੱਪਰ ਨੇ ਜੀ। ਡਬਲ ਸਟੋਰੀ ਆਪਾਂ ਨੂੰ ਕੋਠੀ ਇਹ ਦੇਖਣ ਨੂੰ ਮਿਲੂਗੀ। ਬਾਕੀ ਹਰ ਇੱਕ ਕੰਮ ਪੂਰਾ ਬਹੁਤ ਸੋਹਣਾ ਕਰਵਾਇਆ ਹੋਇਆ ਜੀ ਚਾਵਾਂ ਨਾਲ। ਤੁਸੀਂ ਰੰਗ ਦਾ ਕੰਮ ਦੇਖੋ ਜੀ, ਬਾਥਰੂਮ ਜਿੰਨੇ ਤਿਆਰ ਹੋਏ ਨੇ ਵਧੀਆ ਬਾਥਰੂਮ ਸੋਹਣੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਵੀਡੀਓ 'ਚ ਦੇਖ ਰਹੇ ਹੋ, ਸਾਰਾ ਕੁਝ ਵੀਡੀਓ 'ਚ ਆਪਾਂ ਦਿਖਾਈ ਰਹੇ ਹਾਂ ਜੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਇਹ ਕੋਠੀ ਜੀ, ਏਰੀਆ ਇਹਨਾਂ ਦਾ ਬੁਢਲਾਡਾ ਹੈਗਾ। ਬੁਢਲਾਡੇ ਏਰੀਆ 'ਚੋਂ ਕਾਫੀ ਡਿਮਾਂਡ ਪਹੁੰਚੀ ਸੀਗੀ, ਤੁਹਾਡੀ ਫਰਮਾਇਸ਼ ਤੇ ਆਪਾਂ ਇਹ ਕੋਠੀ ਅੱਜ ਲੈ ਕੇ ਪਹੁੰਚੇ ਹਾਂ ਜੀ। ਜਿਨ੍ਹਾਂ ਜਿਨ੍ਹਾਂ ਨੇ ਬੁਢਲਾਡੇ ਏਰੀਆ 'ਚੋਂ ਕਮੈਂਟ ਪਾਈ ਸੀਗੀ। ਜ਼ਿਲ੍ਹਾ ਮਾਨਸਾ ਜੀ ਇਹਨਾਂ ਦਾ, ਜ਼ਿਲ੍ਹਾ ਮਾਨਸਾ, ਏਰੀਆ ਬੁਢਲਾਡਾ, ਨੇੜੇ ITI Budhlada 'ਚ, ਨੀਅਰ ਇਹਨਾਂ ਨੂੰ ITI Budhlada ਲੱਗਦੀ ਆ। ਬਾਕੀ ਤੁਹਾਨੂੰ ਕੀ ਕੁਝ ਅੰਦਰ ਦੇਖਣ ਨੂੰ ਮਿਲੂਗਾ ਉਹ ਤਾਂ ਮੈਂ ਤੁਹਾਨੂੰ ਕਨਫਰਮ ਕਰਵਾਈ ਦਿੱਤਾ ਜੀ। ਬਾਕੀ ਇਹਨਾਂ ਨੇ ਬਾਹਰ ਸ਼ਿਫਟ ਹੋਣਾ ਤਾਂ ਕਰਕੇ ਇਹਨਾਂ ਨੇ ਆਪਦੀ ਕੋਠੀ ਵੇਚਣੀ ਹੈ। ਨਵੀਂ ਕੋਠੀ ਹੈ ਜੀ ਤੇ ਬਣੀ ਨੂੰ ਕੋਈ ਜ਼ਿਆਦਾ ਸਮਾਂ ਵੀ ਨਹੀਂ ਹੋਇਆ ਤੇ ਤੁਹਾਨੂੰ ਆਪਾਂ ਵੀਡੀਓ 'ਚ ਸਾਰਾ ਕੁਝ ਦਿਖਾ ਵੀ ਰਹੇ ਹਾਂ ਜੀ। ਤੇ ਆਪਾਂ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਜਿਹਨੂੰ ਵੀ ਕੋਠੀ ਇਹ ਪਸੰਦ ਆਵੇ ਤਾਂ ਇੱਕ ਵਾਰੀ ਆ ਕੇ ਦੇਖ ਸਕਦਾ ਕੋਠੀ ਨੂੰ। ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਜ਼ਰੂਰ ਕਰ ਲੇ ਸੀ। ਹਰ ਇੱਕ ਬੰਦਾ ਫੋਨ ਕਰ ਲੇ ਜਾਣ ਤੋਂ ਪਹਿਲਾਂ। 98724 67133, 98724 67133 ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਕੋਠੀ ਹੈ ਸੀ। ਮਾਲਕ ਨਾਲ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਤੇ ਜਦੋਂ ਪੂਰੀ ਗੱਲਬਾਤ ਤੁਸੀਂ ਕਰ ਲਈ ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਜੀ। ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ ਕੋਠੀ ਨੂੰ। ਜਦੋਂ ਜਾ ਕੇ ਦੇਖੋਗੇ ਪਸੰਦ ਆ ਗਈ ਤੁਹਾਨੂੰ ਕੋਠੀ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਉੱਪਰ ਵੀ ਵਧੀਆ ਪੋਰਸ਼ਨ ਬਣਿਆ ਹੋਇਆ, ਥੱਲੇ ਦਾ ਪੋਰਸ਼ਨ ਵੀ ਵਧੀਆ। ਬਾਕੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਬਾਕੀ ਇਹਨਾਂ ਨੇ ਵੀਡੀਓ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ ਤੇ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਜੀ ਜਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਨੂੰ ਕੋਠੀ ਪਸੰਦ ਆਈ ਹੈ, ਖਰੀਦਣ ਦਾ ਚਾਹਵਾਨ ਹੈ, ਮਾਲਕ ਨਾਲ ਕਰੋ ਗੱਲਬਾਤ, ਜਾਓ ਖਰੀਦੋ। ਤੇ ਪਹਿਲੀ ਵਾਰ ਜਿੰਨੇ ਪਹੁੰਚੇ ਹੋ ਜੀ, ਜੇ ਤੁਸੀਂ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਕਰਨਾ ਨਾ ਭੁੱਲਿਓ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਤੁਹਾਡੇ ਕੋਲ ਵੀ ਕੋਠੀ ਹੈ ਜੀ, ਘਰ ਹੈ, ਮਕਾਨ ਹੈ, ਮਹਿਲ ਹੈ, ਹਵੇਲੀ ਹੈ, ਕਿਸੇ ਵੀ ਪਿੰਡ 'ਚ ਹੈ, ਚਾਹੇ ਤੁਸੀਂ ਜਿੱਥੋਂ ਵੀ ਦੇਖ ਰਹੇ ਹੋ, ਪੰਜਾਬ, ਹਰਿਆਣਾ, ਰਾਜਸਥਾਨ, ਕਿਤੋਂ ਵੀ ਦੇਖ ਰਹੇ ਹੋ ਜੀ, ਪਿੰਡ 'ਚੋਂ, ਸ਼ਹਿਰ 'ਚੋਂ, ਤੁਹਾਡੇ ਕੋਲੇ ਕੋਠੀ ਹੈ, ਵੱਡੀ ਕੋਠੀ ਹੈ, ਛੋਟੀ ਕੋਠੀ ਹੈ, ਨਵਾਂ ਘਰ ਹੈ, ਪੁਰਾਣਾ ਘਰ ਹੈ, ਕਿਵੇਂ ਵੀ ਹੈ ਜੀ, ਵੇਚਣਾ ਚਾਹੁੰਦੇ ਹੋ ਕਿਸੇ ਕਾਰਨ ਕਰਕੇ ਤਾਂ ਆਪਣੇ ਕੋਲੇ ਭੇਜੋ। ਤੁਹਾਡੇ ਘਰ ਬੈਠੇ ਬਿਠਾਈ ਤੁਹਾਡੀ ਕੋਠੀ ਹੈ ਜਿਹੜੀ ਸੇਲ ਹੋ ਜੂਗੀ, ਆਪਾਂ ਐਡ ਕਰ ਦਾਂਗੇ ਜੀ। ਤੁਸੀਂ ਜਿਹਨੇ ਖਰੀਦਣੀ ਹੈ ਉਹਦੇ ਨਾਲ ਪੂਰੀ ਗੱਲਬਾਤ ਕਰਕੇ ਸੇਲ ਕਰ ਦਿਓ ਜੀ। ਤੇ ਤੁਹਾਡੀ ਮਦਦ ਵਾਸਤੇ ਆਪਾਂ ਚੈਨਲ ਤਿਆਰ ਕੀਤਾ ਸੀਗਾ, ਕਿਸੇ ਤੋਂ ਆਪਾਂ 1 ਰੁਪਿਆ ਵੀ ਨਹੀਂ ਲੈਂਦੇ ਐਡ ਕਰਵਾਈ ਦਾ, ਜਮਾ ਫ੍ਰੀ 'ਚ ਸਾਰਾ ਆਪਾਂ ਕੰਮ ਕਰਦੇ ਹਾਂ ਜੀ। ਬਾਕੀ ਵੀਡੀਓ ਪਸੰਦ ਆਈ ਹੈ ਜੀ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ, ਨਵੇਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਐਡ ਕਰਵਾਉਣ ਵਾਸਤੇ ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਚੱਲਦਾ ਰਹਿੰਦਾ, ਭੇਜੋ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।